ਕੀ ਹਾਲ ਚਾਲ ਜੀ ਸਾਰਿਆਂ ਦਾ? ਸਾਡੇ ਇੱਕ ਹੋਰ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਇਸ ਵਾਰੇ ਅਸੀਂ ਖੜੇ ਹਾਂ ਜੀ ਸਮਰਾਲਾ ਰੋਡ ਤੇ ਤੇ ਅਸੀਂ ਜਾ ਰਹੇ ਹਾਂ gurudawara hansali Sahib. ਇੱਥੋਂ ਰਹਿ ਗਿਆ ਜੀ ਤੀਹ ਕੁ ਪੈਂਤੀ ਕਿਲੋਮੀਟਰ ਰਹਿ ਗਿਆ, ਸੌ ਕਿਲੋਮੀਟਰ ਅਸੀਂ ਗੱਡੀ ਚਲਾ ਰਹੇ ਹਾਂ। ਆਹ ਸਾਡੇ ਨਾਲ ਦੇ ਇੱਥੇ ਅਸੀਂ ਖੜੇ ਹਾਂ ਜੀ, ਖੁਦ ਸਾਹ ਲੈ ਲਈਏ ਤੇ ਨਾਲੇ ਗੱਡੀ ਨੂੰ ਸਾਹ ਦਵਾ ਲਈਏ। ਇੱਥੋਂ ਤੀਹ ਕਿਲੋਮੀਟਰ ਹੋਰ ਰਹਿ ਗਿਆ hansali Sahib ਗੁਰਦੁਆਰਾ, ਫਿਰ ਉੱਥੇ ਜਾ ਕੇ ਜੀ ਅੱਗੇ ਤੁਹਾਡੇ ਨਾਲ ਮਿਲਾਂਗੇ ਜੀ। ਆਹ ਸਾਡੇ ਨਾਲ ਹੋਰ ਜੀ, ਇਹਨਾਂ ਦਾ ਵੈਸੇ ਕੋਈ ਪਲਾਨ ਹੈ ਨਹੀਂ ਸੀਗਾ, ਇਹ ਪਲਾਨ ਬਾਅਦ ਚ ਬਣ ਗਿਆ ਇਹਨਾਂ ਦਾ, ਜਿੰਨਾ ਪਲਾਨ ਸੀਗਾ ਉਹ ਤਾਂ ਆਇਆ ਨਹੀਂ। ਤੇ ਚਲੋ ਜੀ ਫੇਰ ਮਿਲਦੇ ਆ ਜੀ, ਧੰਨਵਾਦ ਜੀ।
ਸਾਹਿਬ ਗੁਰਦੁਆਰਾ ਆ, ਇਹ ਗੁਰਦੁਆਰੇ ਦੀ ਪਾਰਕਿੰਗ ਆ, ਗੱਡੀ ਲਾ ਦੀ ਆ ਪਾਰਕਿੰਗ ਤੇ, ਆ ਸਾਰੀ ਪਾਰਕਿੰਗ ਆ ਜੀ। ਥੋੜੀ ਨਿਕਲ ਕੇ ਅੱਗੇ ਦਰਸ਼ਨ ਕਰਨ ਜਾਣਾ ਜੀ ਆਪਾਂ।
ਗੁਰਦੁਆਰਾ ਸਾਹਿਬ ਦੀ ਪਾਰਕਿੰਗ ਬਹੁਤ ਵੱਡੀ ਹੈ ਜੀ, ਇੱਥੇ ਕਾਫੀ ਗੱਡੀਆਂ ਖੜੀਆਂ ਹੋ ਸਕਦੀਆਂ ਨੇ। ਜਦੋਂ ਅਸੀਂ ਵਾਪਸੀ 'ਚ ਆਏ ਉਦੋਂ ਕਾਫੀ ਗੱਡੀਆਂ ਆਈਆਂ ਵੀ ਸੀ, ਸਾਡੇ ਵਾਲੀ ਗੱਡੀਆਂ ਇੰਨਾ ਜ਼ਿਆਦੀਆਂ ਨਹੀਂ ਸਨ।
ਇੱਥੋਂ ਦੀ ਐਂਟਰੀ ਕਰਕੇ ਆ ਜੀ, ਇੱਥੋਂ ਦੀ ਜਾਣ ਨੂੰ ਇੱਥੇ ਮੋਟਰਸਾਈਕਲ ਦੀ ਪਾਰਕਿੰਗ ਬਣੀ ਹੋਈ ਆ। ਆਹ ਦੇਖੋ ਜੀ, ਆਹ ਰਸਤਾ ਜਾਂਦਾ ਜੀ, ਆਹ ਮੋਟਰਸਾਈਕਲ ਦੀ ਪਾਰਕਿੰਗ, ਉਹ ਅੱਗੇ ਜੋੜਾ ਘਰ ਤੇ ਜੋੜੇ ਜਮ੍ਹਾਂ ਕਰਾ ਕੇ ਫਿਰ ਜਾਂਦੇ ਜੀ ਦਰਸ਼ਨ ਲਈ। ਜੋੜਾ ਘਰ ਇੱਥੇ ਲਾਓ ਜੋੜੇ ਤੇ ਇੱਥੋਂ ਦੀ ਹੁੰਦਾ ਜੀ ਹੱਥ ਧੋ ਕੇ ਅੱਗੇ ਗੁਰਦੁਆਰਾ ਸਾਹਿਬ ਦੀ ਐਂਟਰੀ।
ਗੁਰਦੁਆਰਾ ਸਾਹਿਬ ਐਂਟਰ ਕਰਨ ਤੋਂ ਬਾਅਦ ਤੁਸੀਂ ਪਹਿਲਾਂ ਇੱਥੇ ਮੱਥਾ ਟੇਕਦੇ ਹੋ ਜਿੱਥੇ ਪਾਠ ਚੱਲ ਰਿਹਾ ਸੀ, ਇਸ ਕਰਕੇ ਅਸੀਂ ਇੱਥੇ ਵੀਡੀਓ ਜ਼ਿਆਦਾ ਨਹੀਂ ਬਣਾਈ। ਤੇ ਮੁੜ ਕੇ ਆਉਂਦੇ ਜੀ ਤੁਸੀਂ ਇੱਥੇ ਜਾਂਦੇ ਹੋ ਜਿੱਥੇ ਬਾਬਾ ਜੀ ਦੇ ਦਰਸ਼ਨ ਕਰਨ ਲਈ ਸੰਗਤ ਲਾਈਨ ਤੇ ਖੜੀ ਹੁੰਦੀ ਹੈ। ਅਸਲ ਵਿੱਚ ਜਿਹੜੀ ਦਰਸ਼ਨ ਦੀ ਐਂਟਰੀ ਉਹ ਇੱਧਰ ਦੀ ਹੁੰਦੀ ਹੈ, ਉੱਥੇ ਵੀ ਜੋੜਾ ਘਰ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਤੁਸੀਂ ਇੱਥੇ ਦਰਸ਼ਨ ਕਰਕੇ ਉੱਧਰ ਜਾਂਦੇ ਹੋ। ਜੇ ਤੁਸੀਂ ਕੁਝ ਸਮਾਨ ਆਪਣਾ ਦੇਣਾ ਚਾਹੁੰਦੇ ਹੋ ਜਾਂ ਲੰਗਰ ਦੀ ਪਤਾ, ਉਹ ਸਮਾਨ ਇੱਥੇ ਰੱਖਿਆ ਜਾਂਦਾ। ਬਿਲਕੁਲ ਇਹਦੇ ਨਾਲਲੇ ਪਾਸੇ ਗੁਰੂ ਕਾ ਅਟੁੱਟ ਲੰਗਰ ਵਰਤਦਾ ਹੈ, ਜਿੱਥੇ ਸਾਰਾ ਦਿਨ ਅਟੁੱਟ ਲੰਗਰ ਵਰਤਦਾ ਹੈ। ਆਹ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਜੀ ਦੋ। ਤੇ ਆਹ ਦੇਖੋ ਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਬਾਰ ਸਾਹਿਬ ਜਿੱਥੇ ਮੱਥਾ ਅਸੀਂ ਟੇਕਿਆ ਸੀ, ਜਿੱਥੇ ਪਾਠ ਚੱਲ ਰਿਹਾ ਸੀ, ਕਿਉਂਕਿ ਪਾਠ ਦੋਨੋਂ ਪਾਸੇ ਚੱਲ ਰਿਹਾ ਸੀ। ਜਿੱਥੇ ਪਹਿਲੇ ਮੱਥਾ ਟੇਕਿਆ ਸੀ ਉੱਥੇ ਵੀ ਪਾਠ ਚੱਲ ਰਿਹਾ ਸੀ, ਦੂਜੀ ਵਾਰੀ ਜਿੱਥੇ ਇੱਥੇ ਮੱਥਾ ਟੇਕਿਆ ਸੀ ਤੇ ਪਾਠ ਚੱਲ ਰਿਹਾ। ਦੇਖ ਰਹੇ ਹੋ ਤੁਸੀਂ ਪਾਠੀ ਸਿੰਘ ਪਾਠ ਪੜ੍ਹ ਰਹੇ ਨੇ, ਆਹ ਨਾਲ ਤੁਹਾਨੂੰ ਬਾਬਾ ਜੀ ਦੇ ਸਰੂਪ ਦਿਸ ਜਾਣਗੇ। ਤੇ ਇੱਥੋਂ ਜਦੋਂ ਆਪਾਂ ਤੁਸੀਂ ਜੇ ਤੁਸੀਂ ਇੱਧਰਲੇ ਐਂਟਰ ਦੀ ਵੜਦੇ ਹੋ ਤਾਂ ਪਹਿਲਾਂ ਤੁਸੀਂ ਇੱਥੇ ਦਰਬਾਰ 'ਚ ਮੱਥਾ ਟੇਕ ਕੇ ਫਿਰ ਤੁਸੀਂ ਜਾਓਗੇ ਜੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ, ਜਿੱਥੇ ਬਾਬਾ ਜੀ ਦੇ ਦਰਸ਼ਨਾਂ ਦਾ ਟਾਈਮ ਹੁੰਦਾ ਹੈ। ਤੇ ਆਹ ਸਾਡੇ ਨਾਲ ਦੀ ਸੰਗਤ ਹੈ ਜੀ ਜਿਹੜੀ ਨਾਲ ਸਾਡੇ ਆਈ ਸੀ। ਤੇ ਉਹ ਦੇਖੋ ਜੀ, ਆਹ ਵਾਲੀ ਲਾਈਨ ਆ ਜਿਹੜੀ ਆਹ ਪਾਈਪ ਬਣਿਆ ਹੋਇਆ, ਇਹਦੇ ਬਿਲਕੁਲ ਨਾਲ ਦੀ ਇੱਕ ਦਰਵਾਜ਼ਾ ਬਣਿਆ ਹੈ ਜਿੱਥੋਂ ਦੀ ਅੰਦਰ ਐਂਟਰੀ ਕਰਕੇ ਤੁਸੀਂ ਬਾਬਾ ਜੀ ਦੇ ਦਰਬਾਰ ਵਿੱਚ ਐਂਟਰ ਹੁੰਦੇ ਹੋ। ਤੇ ਬਿਲਕੁਲ ਉਹਦੇ ਬੈਕ ਸਾਈਡ ਤੇ ਜੋ ਮੌਜੂਦਾ ਗੱਦੀ ਨਸ਼ੀਨ ਹੈ ਜਾਂ ਕਹਿ ਲਓ ਬਾਬਾ ਜੀ ਨੇ ਆਹ ਟਾਈਮ ਲਿਖਿਆ ਹੋਇਆ ਜੀ ਕਿ ਦੋ ਦਰਬਾਰ ਦੇ ਮਤਲਬ ਕਿ ਖੁੱਲ੍ਹਣ ਦਾ ਟਾਈਮ ਹੈ। ਨਾਲ ਲਿਖਿਆ ਗਿਆ ਹੈ ਕਿ ਬਾਬਾ ਜੀ ਦੇ ਵਚਨ ਹਨ, ਜਿਹੜੀ ਵੀ ਸੰਗਤ ਇੱਥੇ ਆ ਕੇ ਪਾਠ ਸਿਮਰਨ ਕਰੇਗੀ ਉਹਦੇ ਕਾਰਜ ਬਾਬਾ ਜੀ ਆਪ ਆਪਣੇ ਹੱਥੀਂ ਸਵਾਰਦੇ ਨੇ। ਤੇ ਆਹ ਦੇਖੋ ਜੀ, ਤੁਸੀਂ ਜਦੋਂ ਇੱਥੋਂ ਦੀ ਐਂਟਰੀ ਕਰਦੇ ਹੋ ਤਾਂ ਜਿਹੜੀ ਸੰਗਤ ਖੜੀ ਹੋਈ ਹੈ ਪਿਛਲੇ ਪਾਸੇ ਜਾਣ ਦੀ ਖੜੀ ਹੈ, ਜਿੱਥੇ ਕਿ ਬਾਬਾ ਪਰਮਜੀਤ ਸਿੰਘ ਜੀ ਬੈਠਦੇ ਨੇ ਤੇ ਆਪਣੇ ਕਰ ਕਮਲਾਂ ਨਾਲ ਸੰਗਤ ਨੂੰ ਨਿਹਾਲ ਕਰਦੇ ਨੇ। ਤੁਸੀਂ ਬਾਬਾ ਜੀ ਤੋਂ ਕੁਛ ਵੀ ਪੁੱਛ ਸਕਦੇ ਹੋ। ਆਹ ਬਾਬਾ ਜੀ ਦੇ ਉਹ ਵਸਤਰ ਨੇ ਜਿਹੜੇ ਤੁਸੀਂ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਜੀ ਪਹਿਨਦੇ ਸਨ। ਤੇ ਆਹ ਜਿੱਥੇ ਬਾਬਾ ਜੀ ਦੇ ਬਸਤਰ ਪਏ ਨੇ, ਬਿਲਕੁਲ ਉਹਦੇ ਉੱਪਰਲੇ ਪਾਸੇ ਤੁਹਾਨੂੰ ਦਸਾਂ ਗੁਰੂ ਸਾਹਿਬਾਨਾਂ ਦੇ ਦਰਸ਼ਨ ਹੋਣਗੇ, ਜੋ ਕਿ ਤਸਵੀਰਾਂ ਦੇ ਰੂਪ ਵਿੱਚ। ਬਿਲਕੁਲ ਸਾਹਮਣੇ ਜੀ ਲੱਗਾ ਹੋਇਆ ਬਾਬਾ ਜੀ ਦਾ ਆਸਣ, ਜਿੱਥੇ ਬਾਬਾ ਜੀ ਦਾ ਸਰੂਪ ਹੈ, ਜਿਹਨੂੰ ਤੱਕ ਤੱਕ ਸੰਗਤਾਂ ਨਿਹਾਲ ਹੁੰਦੀਆਂ ਨੇ ਅਤੇ ਮਨ ਵਿੱਚ ਆਸਾਂ ਅਰਦਾਸਾਂ ਜੋ ਵੀ ਲੈ ਕੇ ਆਉਂਦੀਆਂ ਨੇ, ਬਾਬਾ ਜੀ ਨੇੜੇ ਹੋ ਕੇ ਸੁਣਦੇ ਨੇ ਤੇ ਉਹਨਾਂ ਅਰਦਾਸਾਂ ਨੂੰ ਪੂਰੀਆਂ ਕਰਦੇ ਨੇ। ਤੇ ਚਾਰੇ ਪਾਸੇ ਤੁਹਾਨੂੰ ਬਾਬਾ ਜੀ ਦੇ ਵੱਖ-ਵੱਖ ਸਰੂਪ ਦੇਖਣ ਨੂੰ ਮਿਲ ਜਾਣਗੇ। ਜਿੱਥੇ ਆਸਣ ਲੱਗਾ ਹੋਇਆ, ਉਹਦੇ ਬਿਲਕੁਲ ਨਾਲ ਦੇ ਪਾਸੇ ਇੱਕ ਸਿੰਘ ਸਾਹਿਬਾਨ ਨੇ, ਜਿਹੜੀ ਕਿ ਸੰਗਤਾਂ ਨੂੰ ਉਪਚਾਰ ਵੀ ਕਰਦੇ ਨੇ, ਜਿਹੜੇ ਹੱਥ ਤਕਲੀਫ। ਆ ਸਾਹਮਣੇ ਲੱਗਾ ਜੀ, ਇੱਥੇ ਸੁਖਮਨੀ ਸਾਹਿਬ ਅਤੇ ਨਿਤਨੇਮ ਦੀਆਂ ਪਏ ਹੋਏ ਨੇ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਸੰਗਤ ਨਿਹਾਲ ਹੁੰਦੀ ਹੈ ਜੀ।